ਹਾਂਜੀ ਦੋਸਤੋ, ਅਰਜੁਨ ਢਿੱਲੋਂ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਰਜੁਨ ਢਿੱਲੋਂ ਜੋ ਕਿ ਹੈ ਪੰਜਾਬ ਦਾ ਸਿੱਧ ਕਲਾਕਾਰ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਰਜੁਨ ਢਿੱਲੋਂ ਦਾ ਜੋ ਕਿ ਹੈ ਚੰਡੀਗੜ੍ਹ ਦੇ ਵਿੱਚ ਨਾਈਟ ਸ਼ੋਅ ਲੱਗਣਾ ਸੀ। ਬਾਕੀ ਦੋਸਤੋ, ਜ਼ਿਆਦਾ ਕਰਾਊਡ ਹੋਣ ਕਾਰਨ ਜੋ ਕਿ ਉੱਥੋਂ ਦੀ ਪ੍ਰਸ਼ਾਸਨ ਵੱਲੋਂ ਜੋ ਕਿ ਸ਼ੋਅ ਕੈਂਸਲ ਕਰ ਦਿੱਤਾ ਗਿਆ ਹੈ। ਬਾਕੀ ਦੋਸਤੋ, ਉੱਥੋਂ ਦੇ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਜਲਦੀ ਹੀ ਜੋ ਕਿ ਹੈ ਵੱਡੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਲਿਆ ਕੇ ਜੋ ਕਿ ਹੈ ਵੱਡਾ ਦੁਬਾਰਾ ਫਿਰ ਇਹ ਸ਼ੋਅ ਦੁਬਾਰਾ ਫਿਰ ਕਰਾਵਾਂਗੇ।
होगा प्रोग्राम नहीं होगा, किसी भी हालत में नहीं होगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਰਜੁਨ ਢਿੱਲੋਂ ਵੱਲੋਂ ਵੀ ਜੋ ਕਿ ਹੈ ਮਾਫੀ ਮੰਗੀ ਗਈ ਹੈ ਤੇ ਅਰਜੁਨ ਢਿੱਲੋਂ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਅਸੀਂ ਦੁਬਾਰਾ ਸ਼ੋਅ ਇਹ ਜ਼ਰੂਰ ਲਗਾਵਾਂਗੇ। ਬਾਕੀ ਦੋਸਤੋ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ video ਵੱਲ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ।
ਤੁਹਾਡੇ ਵਾਸਤੇ ਇੱਕ ਸੁਨੇਹਾ ਭੇਜਿਆ ਅਰਜਨ ਨੇ ਕਿ ਵੀਰੇ, ਪਿਆਰ ਵਾਸਤੇ ਬਹੁਤ ਬਹੁਤ ਧੰਨਵਾਦ ਆ, ਪਰ ਇਕੱਲੇ ਪਿਆਰ ਨਾਲ ਕੰਮ ਨਹੀਂ ਚੱਲਣਾ ਵੀ ਯਾਰ। ਜੇ ਚਾਹੁੰਦੇ ਹੋ ਪਰਫਾਰਮ ਕਰੇ ਤਾਂ ਸੱਚੀ ਵੀਰੇ ਬਾਈ ਬਣੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਸਾਊਂਡ ਵਾਲਾ ਏਰੀਆ ਖਾਲੀ ਕਰਨਾ ਪਊਗਾ ਯਾਰ। ਓ ਯਾਰ, ਬੰਦਿਆਂ ਦੀ ਗੱਲ ਕਰੋ, ਸਾਊਂਡ ਵਾਲਾ ਏਰੀਆ ਤਾਂ ਖਾਲੀ ਕਰ ਦੋ ਉਧਰ ਨੂੰ।